ਸੱਦੇ ਦੇ ਉੱਪਰ ਤੁਸੀਂ ਬਹੁਤ ਦੋ ਘੰਟੇ ਹੋ ਗਏ ਆਪਣੇ ਵੇਟ ਕਰਦੇ ਮੰਤਰੀ ਜੀ ਦਾ, ਤੇ ਤੁਹਾਨੂੰ ਪੂਰਾ ਮੈਨੂੰ ਮਾਣ ਦਿੱਤਾ। ਮੈਂ ਫਿਰ ਤੁਹਾਡਾ ਹਰ ਟਾਈਮ ਰਿਣੀ ਆ ਕਿ ਤੁਹਾਨੇ ਮੈਨੂੰ ਜੋ ਮਾਣ ਬਖਸ਼ਿਆ। ਮੰਤਰੀ ਦਾ, ਪ੍ਰਧਾਨ ਜੀ ਸਾਡੇ ਨਗਰ ਕੌਂਸਲ ਚੇਅਰਮੈਨ ਸਾਹਿਬ ਮੁਕੇਸ਼ ਜੀ ਦਾ, ਸਭ ਦਾ ਮੈਂ ਬਹੁਤ ਰਿਣੀ ਆ ਜਿਨ੍ਹਾਂ ਨੇ ਮੈਨੂੰ ਉਰੇ ਆ ਕੇ ਮਾਣ ਬਖਸ਼ਿਆ। ਸਭ ਦਾ ਜੈ ਸ਼੍ਰੀ ਕ੍ਰਿਸ਼ਨ।
ਪਰਮ ਤੇ ਸਤਿਕਾਰਯੋਗ ਪਿਤਾ ਸਮਾਨ ਵੀਰ ਅੰਕਲ, ਸਾਰੇ ਦਾ ਸਾਰਾ ਨਾਗਰਾ ਪਰਿਵਾਰ, ਮੇਰਾ ਵੀਰ ਵਿਕਰਮ, ਰਵੀ, ਸਾਰੇ ਹੀ ਮੇਰਾ ਆਪਣਾ ਪਰਿਵਾਰ ਹੈ ਜੀ, ਤੁਸੀਂ ਸਾਰੇ ਮੇਰਾ ਆਪਣਾ ਪਰਿਵਾਰ ਹੋ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਔਰ ਸਤਿਕਾਰ ਭਰੀ ਨਮਸਕਾਰ ਜੀ। ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਅੰਕਲ ਦੇ ਵਿਹੜੇ ਦੇ ਵਿੱਚ ਤੁਸੀਂ ਇਹ ਸਾਰੇ ਪਹੁੰਚੇ ਹੋ। ਇਸ ਮੌਕੇ ਨੂੰ, ਇਸ ਸਮੇਂ ਨੂੰ ਹੋਰ ਸੋਹਣਾ ਤੇ ਹੋਰ ਖੂਬਸੂਰਤ ਬਣਾਉਣ ਦੇ ਲਈ ਤੁਸੀਂ ਸਾਰੇ ਪਹੁੰਚੇ ਹੋ, ਹੋਰ ਅਹਿਮ ਬਣਾਉਣ ਦੇ ਲਈ ਤੁਸੀਂ ਪਹੁੰਚੇ ਹੋ। ਬੜੇ ਲੰਬੇ ਸਮੇਂ ਤੋਂ ਮਨ ਦੇ ਵਿੱਚ ਸੀ ਕਿ ਜੋ ਚੰਗੇ ਚੰਗੇ ਪਰਿਵਾਰ ਨੇ, ਚੰਗੀਆਂ ਫੈਮਿਲੀਆਂ ਨੇ, ਜਿਨ੍ਹਾਂ ਦਾ ਅਸਰ ਰਸੂਖ ਹੈ ਔਰ ਜਿਹੜੇ ਨਿਸ਼ਕਾਮ ਸੇਵਾ ਕਰਦੇ ਨੇ ਸ਼ਹਿਰ ਦੀ ਔਰ ਇਲਾਕੇ ਦੀ, ਕਿ ਉਹਨਾਂ ਪਰਿਵਾਰਾਂ ਦੇ ਨਾਲ ਉਹਨਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ, ਕਿਉਂਕਿ ਉਸੇ ਵੇਲੇ ਸਟਰੈਂਥ ਹੈ ਜਿਹੜੀ ਉਹ ਬਣਦੀ ਹੈ। ਤੇ ਉਹਨਾਂ ਲਿਸਟਾਂ ਦੇ ਵਿੱਚ ਅੰਕਲ ਦਾ ਨਾਮ ਹੈ ਜਿਹੜਾ ਉਹ ਹਮੇਸ਼ਾ ਤੋਂ, ਅੱਜ ਤੋਂ ਨਹੀਂ, ਪਿਛਲੇ ਵੀਹ ਪੱਚੀ ਸਾਲ ਤੋਂ, ਤੀਹ ਸਾਲ ਤੋਂ ਉਹ ਬੋਲਦਾ ਹੈ। ਲੰਬਾ ਸਮਾਂ ਸ਼ਹਿਰ ਦੀ ਸੇਵਾ ਕੀਤੀ ਹੈ, ਅਕਾਲੀ ਦਲ ਦੀ ਔਰ ਢੀਂਡਸਾ ਪਰਿਵਾਰ ਦੀ ਸੇਵਾ ਕੀਤੀ ਹੈ। ਸੋ ਮੇਰੀ ਖੁਸ਼ਕਿਸਮਤੀ ਇਹ ਅੱਜ ਕਿ ਅੱਜ ਅੰਕਲ ਤੁਸੀਂ ਸਮੁੱਚੇ ਪਰਿਵਾਰ ਸਮੇਤ ਅੱਜ ਮੈਨੂੰ ਆਸ਼ੀਰਵਾਦ ਦਿੱਤਾ ਹੈ। ਸਾਥੀਓ, ਗੱਲ ਤਾਂ ਕਾਫੀ ਦਿਨਾਂ ਦੀ ਚੱਲਦੀ ਸੀ, ਇੱਕ ਦਿਨ ਪਹਿਲਾਂ ਵੀ ਪ੍ਰੋਗਰਾਮ ਰੱਖਿਆ ਸੀਗਾ, ਪਰ ਉਸ ਦਿਨ ਸੁਖਦੇਵ ਸਿੰਘ ਢੀਂਡਸਾ ਸਾਹਿਬ ਦਾ ਚਲਾਣਾ ਹੋ ਗਿਆ ਸੀਗਾ, ਉਹ ਅਲਵਿਦਾ ਕਰ ਗਏ ਸੀ ਆਪਾਂ ਨੂੰ ਸਾਰਿਆਂ ਨੂੰ। ਔਰ ਉਸ ਦਿਨ ਫਿਰ ਮੇਰੇ ਅੰਕਲ ਦੀ ਗੱਲ ਹੋਈ ਕਿ ਅੰਕਲ ਆਪੇ ਮੇਰੇ ਪੰਜ ਸੱਤ ਦਿਨ ਹੋਰ ਡਿਲੇ ਕਰ ਲਏ, ਕਿਉਂਕਿ ਚੰਗਾ ਨਹੀਂ ਲੱਗਦਾ ਹੈਗਾ। ਅੰਕਲ ਨੇ ਤਾਂ ਵੈਸੇ ਚਲੋ ਉਹਨਾਂ ਨਾਲ ਸਾਰੀ ਉਮਰ ਕੱਢੀ ਹੈ। ਮੈਂ ਵੀ ਨਿੱਜੀ ਤੌਰ ਤੇ ਇਸ ਚੀਜ਼ ਨੂੰ ਠੀਕ ਨਹੀਂ ਸਮਝਿਆ ਕਿ ਏਡੀ ਵੱਡੀ ਸ਼ਖਸੀਅਤ ਜਾਣ ਤੇ ਆਪਾਂ ਇਹ ਜਿਹੀਆਂ ਪੋਲੀਟੀਕਲ ਐਕਟੀਵਿਟੀਆਂ ਕਰਦੇ ਫਿਰੀਏ। ਸੋ ਉਸ ਕਰਕੇ ਕੈਂਸਲ ਕਰਨਾ ਪਿਆ। ਅੱਜ ਉਹ ਸਮਾਂ ਆ ਗਿਆ ਕਿ ਅੰਕਲ ਨੇ ਸ਼ਮੂਲੀਅਤ ਕੀਤੀ ਔਰ ਮੈਂ ਤੁਹਾਨੂੰ ਇੱਕੋ ਹੀ ਵਿਸ਼ਵਾਸ ਦਵਾਂ ਕਿ ਅੰਕਲ, ਤੁਹਾਡਾ ਜੋ ਐਕਸਪੀਰੀਅੰਸ ਹੈ, ਤੁਹਾਡਾ ਜੋ ਤਜਰਬਾ ਹੈ, ਉਹਦੇ ਨਾਲ ਇਕੱਲੇ ਮੈਨੂੰ ਨਹੀਂ, ਮੈਂ ਸਮਝਦਾ ਕਿ ਪੂਰੇ ਸ਼ਹਿਰ ਨੂੰ ਫਾਇਦਾ ਜਿਹੜਾ ਉਹ ਹੋਊਗਾ। ਔਰ ਕਮੇਟੀ ਦੇ ਵਿੱਚ ਤੁਸੀਂ ਲੰਬਾ ਸਮਾਂ ਸੇਵਾ ਜਿਹੜੀ ਉਹ ਨਿਭਾਈ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ, ਅੰਕਲ ਤੁਹਾਡਾ, ਸਾਰੇ ਪਰਿਵਾਰ ਦਾ, ਪ੍ਰਧਾਨ ਜੀ ਆਏ ਨੇ ਮੇਰੇ ਮੁਕੇਸ਼ ਜੀ, ਸਾਰੇ ਸਤਿਕਾਰਯੋਗ ਸ਼ਹਿਰ ਦੇ ਇਹੋ ਜਿਹੇ ਕਿਹੜਾ ਕਿਹੜਾ ਕਰੀਮ ਔਰ ਪਰਿਵਾਰ ਹੈ ਕਿ ਜਿਹੜਾ ਸਿਰ ਕੱਢ ਪਰਿਵਾਰ ਨੇ, ਜਿਹੜੇ ਸਿਰ ਕੱਢ ਸਾਥੀ ਨੇ ਜਿਹੜੇ ਉਹ ਅੱਜ ਇੱਥੇ ਪਹੁੰਚੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਮੈਂ ਤਾਂ ਕੰਮਾਂ ਦੀ ਗੱਲ ਕੀਤੀ ਮੇਰੇ ਛੋਟੇ ਵੀਰ ਰਵੀ ਨੇ ਵੀ ਔਰ ਰਾਮ ਜੀ ਨੇ ਵੀ। ਮੈਂ ਤਾਂ ਤੁਹਾਨੂੰ ਇੰਨੀ ਬੇਨਤੀ ਕਰੂੰਗਾ ਕਿ ਮੈਨੂੰ ਸਿਰਫ ਔਰ ਸਿਰਫ ਇਸੇ ਚੀਜ਼ ਦਾ ਸ਼ੌਂਕ ਹੈ, ਕਿਉਂਕਿ ਗੁੜ ਦੀ ਰੇਹੜੀ ਤੋਂ ਕਮਲ ਦੀ ਦੀ ਮਿਲੀ ਹੈ। ਮੈਂ ਨਹੀਂ ਕਹਿੰਦਾ ਹੈਗਾ ਕਿ ਸਾਰੇ ਕੰਮ ਨੇ ਜਿਹੜੇ ਉਹ ਕਰਤੇ ਜਾਂ ਕਰ ਦੂੰਗਾ, ਪਰ ਕੋਸ਼ਿਸ਼ ਹੈ ਜਿਹੜੀ ਉਹ ਹਰ ਕੰਮ ਵਾਸਤੇ ਜਾਰੀ ਹੈ। ਔਰ ਹੋਰ ਕਿਵੇਂ ਆਪਾਂ ਇਹਨਾਂ ਕੰਮਾਂ ਦੀ ਸਪੀਡ ਨੂੰ ਆਪਾਂ ਤੇਜ਼ ਕਰ ਸਕਦੇ ਹਾਂ, ਉਹਦੇ ਵਾਸਤੇ ਮੈਨੂੰ ਤੁਹਾਡਾ ਸਾਥ ਵੀ ਚਾਹੀਦਾ ਤੇ ਤੁਹਾਡੀ ਗਾਈਡੈਂਸ ਵੀ ਚਾਹੀਦੀ ਹੈ, ਤਾਂ ਕਿ ਆਪਾਂ ਸ਼ਹੀਦ ਊਧਮ ਸਿੰਘ ਦੇ ਇਸ ਸ਼ਹਿਰ ਨੂੰ, ਇਸ ਇਤਿਹਾਸਕ ਸ਼ਹਿਰ ਨੂੰ ਆਪਾਂ one of the best city ਦਾ ਜਿਹੜਾ ਵਨ ਆਫ the best ਸ਼ਹਿਰ ਹੈ ਜਿਹੜਾ ਉਹ ਬਣਾ ਸਕੀਏ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਮੇਰੀ ਆਦਤ ਹੈ ਕਿ ਮੈਂ ਪਹਿਲਾਂ ਨਹੀਂ ਦੱਸਦਾ ਹੈਗਾ, ਜਦੋਂ ਕੰਮ ਸ਼ੁਰੂ ਕਰਾਉਣਾ ਹੋਵੇ ਉਦੋਂ ਦੱਸਦੇ ਹਾਂ। ਤੇ ਇੱਕ ਤੁਹਾਨੂੰ ਥੋੜਾ ਜਿਹਾ ਹਿੰਟ ਦੇ ਦਿੰਦਾ ਕਿ ਦੋ ਤਿੰਨ ਵੱਡੇ ਕੰਮ ਨੇ ਜਿਹੜੇ ਕਿ ਤਿਆਰ ਕੀਤੇ ਪਏ ਨੇ, ਪਾਸ ਹੋਏ ਪਏ ਨੇ, ਪੈਸਾ ਸਾਰਾ ਕੁਝ ਅਰੇਂਜਮੈਂਟ ਕੀਤਾ ਪਿਆ, ਪਰ ਉਹ ਆਪਾਂ ਆਉਣ ਵਾਲੇ ਦਿਨਾਂ 'ਚ, ਅਗਲੇ ਮਹੀਨੇ ਜਿਹੜਾ ਉਹ ਵੀ ਇਕੱਤੀ ਜੁਲਾਈ ਨੂੰ ਕਰ ਲਈ ਆ ਔਰ ਸਾਰੇ ਕੰਮ ਉਹ ਵੀ ਆਪਾਂ ਜਿਹੜਾ ਉਹ ਜਲਦੀ ਸ਼ੁਰੂ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਵਿਸ਼ੇਸ਼ ਤੌਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਹਰਬਾਨੀ, thank you.
ਤਕਰੀਬਨ ਅਹ, ਮੇਰੇ ਪਿਤਾ ਜੀ ਦੀ ਚਾਲੀ ਤੋਂ ਪੰਜਾਹ ਸਾਲ ਦੀ ਅਹ, ਅਹ, ਜਿਹੜੀ ਰਾਜਨੀਤੀ ਰਹੀ ਹੈ ਅਹ, ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਉਹਨਾਂ ਦੇ ਵਿੱਚ ਬਹੁਤ ਵੱਡਾ ਸਾਥ ਸਾਡੇ ਸਾਰੇ ਪਰਿਵਾਰ ਨੇ ਸਾਡਾ ਦਿੱਤਾ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਸਾਡੇ ਨਾਲ ਉਹ ਸਾਰੇ ਆਮ ਆਦਮੀ ਪਾਰਟੀ ਦੇ ਵਿੱਚ ਆ ਰਹੇ ਨੇ, ਕਿਉਂਕਿ ਪਾਰਟੀ ਦਾ, ਅਕਾਲੀ ਦਲ ਦਾ ਵਜੂਦ ਰਿਹਾ ਨਹੀਂ। ਇਸ ਕਰਕੇ ਅਹ, ਅੱਗੇ ਦੇ ਕੰਮਾਂ ਨੂੰ ਦੇਖਦੇ ਹੋਏ, ਸ਼ਹਿਰ ਦੀ ਡਿਵੈਲਪਮੈਂਟ ਨੂੰ ਦੇਖਦੇ ਹੋਏ, ਸਮੇਂ ਦੀ ਲੋੜ ਨੂੰ ਦੇਖਦੇ ਹੋਏ ਅਹ, ਅਸੀਂ ਅਮਨ ਅਰੋੜਾ ਜੀ ਦੇ ਨਾਲ ਪੂਰੇ ਪਰਿਵਾਰ ਨੇ ਜਾਣ ਦਾ ਫੈਸਲਾ ਲਿਆ ਹੈ। ਤੇ ਅਹ, ਸਾਨੂੰ ਮਾਣ ਹੈ ਆਪਦੇ ਇਸ ਫੈਸਲੇ ਤੇ ਤੇ ਆਪਦੇ ਸਾਰੇ ਪਰਿਵਾਰ ਤੇ, ਜਿਨ੍ਹਾਂ ਨੇ ਅਹ, ਸਾਡਾ ਸਾਥ ਦਿੱਤਾ। ਇਹ ਸਾਰੇ ਉਹੀ ਅਹ, ਸਾਡੇ ਪਰਿਵਾਰ ਦੇ ਮੈਂਬਰ ਨੇ ਅਹ, ਅਮਨ ਜੀ, ਜਿਨ੍ਹਾਂ ਨੇ ਅਹ, ਸਾਡੇ ਨਾਲ ਚਾਰ ਮਿਊਨਿਸਪੈਲਿਟੀ ਦੀਆਂ ਇਲੈਕਸ਼ਨਾਂ ਲੜੀਆਂ ਨੇ, ਤਿੰਨ ਵਾਰੀ ਸਾਨੂੰ ਜੇਤੂ ਬਣਾਇਆ ਹੈ, ਦੋ ਵਾਰੀ ਸਾਨੂੰ ਪ੍ਰਧਾਨ ਬਣਨ ਦੇ ਵਿੱਚ ਇਹਨਾਂ ਨੇ ਸਾਡੀ ਮਦਦ ਕੀਤੀ ਹੈ। ਤੇ ਸ਼ਾਇਦ ਅਹ, ਅਹ, ਤੁਹਾਨੂੰ ਪਤਾ ਤਾਂ ਸਾਰਾ ਹੈ ਸੁਨਾਮ ਦੀ ਰਾਜਨੀਤੀ ਦਾ, ਅਹ, ਤੁਹਾਨੂੰ ਫੋਲੋ ਕਰਦੇ ਆਏ ਹਾਂ ਅਸੀਂ ਸ਼ੁਰੂ ਤੋਂ, ਹੈਨਾ? ਤੋ ਅਹ, ਜਦ ਜਿਮਨੀ ਚੋਣ ਹੋਈ ਸੀ ਪਰਮਿੰਦਰ ਢੀਂਡਸਾ ਜੀ ਦੀ, ਸਾਰੀ ਕੈਬਨਿਟ ਉਰੇ ਬੈਠੀ ਸੀ, ਪਰ ਸਾਨੂੰ ਪਤਾ ਕਿੰਨੀ ਮਿਹਨਤ ਕਰਨੀ ਪਈ, ਬਹੁਤ ਘੱਟ ਮਾਰਜਨ ਨਾਲ ਜਿੱਤੇ ਸੀਗੇ। ਤੇ ਉਹ ਪਿਆਰ ਜਦੋਂ ਅਸੀਂ ਦੇਖਿਆ ਕਿ ਬਈ ਕੀ ਪਿਆਰ ਹੈ ਤੁਹਾਡਾ, ਉਦੋਂ ਦੇ ਅਸੀਂ ਸਾਰਾ ਪਰਿਵਾਰ ਤੁਹਾਡਾ ਫੈਨ ਆ ਇੱਕ ਤਰ੍ਹਾਂ ਕਿਹਾ ਜਾਵੇ। ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਦਾ। ਮਿਊਨਿਸਪੈਲਿਟੀ ਦੇ ਦੋ ਵਾਰੀ ਪ੍ਰਧਾਨ ਬਣਨ ਦਾ ਸਾਨੂੰ ਮੌਕਾ ਮਿਲਿਆ। ਅਹ ਸਿਰਫ ਇੱਕੋ ਅਹ ਵਾਰ ਹੋਇਆ ਇਹ ਹੁਣ ਤੱਕ ਹਿਸਟਰੀ ਜੋ ਹੈ ਸੁਨਾਮ ਦੀ ਮਿਊਨਿਸਪੈਲਿਟੀ ਦੀ ਕਿ ਇੱਕ ਬੰਦਾ ਦੋ ਵਾਰ ਲਗਾਤਾਰ ਪ੍ਰਧਾਨ ਬਣਿਆ ਹੋਵੇ। ਸੋ ਸਾਰਾ ਇਹਨਾਂ ਦੇ ਕਰਕੇ ਹੀ ਹੋਇਆ। ਸੋ ਹੁਣ ਅਸੀਂ ਤੁਹਾਨੂੰ ਵਿਸ਼ਵਾਸਨ ਦਵਾਉਂਦੇ ਹਾਂ ਕਿ ਸਾਡਾ ਖੂਨ ਪਸੀਨਾ ਜੋ ਵੀ ਡੁੱਲੇਗਾ, ਉਹ ਆਮ ਆਦਮੀ ਪਾਰਟੀ ਲਈ ਡੁੱਲੇਗਾ। ਤੇ ਬਾਕੀ ਸਭ ਤੋਂ ਵੱਡਾ ਜਿਹੜਾ ਕਾਰਨ ਹੈ ਇਸ ਪਾਰਟੀ ਨੂੰ ਜੁਆਇਨ ਕਰਨ ਦਾ, ਐਕਚੁਅਲ ਦੇ ਵਿੱਚ ਅਸੀਂ ਅਮਨ ਅਰੋੜਾ ਪਰਿਵਾਰ ਨੂੰ ਜੁਆਇਨ ਕੀਤਾ ਹੈ। ਤੁਹਾਡੇ ਕੰਮਾਂ ਨੂੰ ਦੇਖਦੇ ਹੋਏ, ਤੁਹਾਡੀ ਹੈਲਪ ਨੂੰ ਦੇਖਦੇ ਹੋਏ, ਤੁਹਾਡੇ ਅਹ, ਰੁਤਬੇ ਨੂੰ ਦੇਖਦੇ ਹੋਏ ਅਹ, ਅਸੀਂ ਤੁਹਾਡੇ ਨਾਲ ਖੜੇ ਹਾਂ ਤੇ ਸਾਡੀ ਪਹਿਲੀ ਜਿਹੜੀ ਜੁਆਇਨਿੰਗ ਹੈ, ਉਹ ਅਮਨ ਅਰੋੜਾ ਪਰਿਵਾਰ ਵਿੱਚ ਹੈ ਤੇ ਨਾਲ ਹੀ ਆਮ ਆਦਮੀ ਪਾਰਟੀ 'ਚ।